ਕਹਿੰਦੇ ਨੇ ਭਾਰ ਤਾਂ ਸਿਰ ਦਾ ਹੁੰਦਾ। ਇਹ ਸਿਰ ਕਦੋਂ ਦਾ ਉਸ ਦੀ ਦਹਿਲੀਜ਼ 'ਤੇ ਰੱਖ ਦਿੱਤਾ ਹੈ, ਪਤਾ ਹੀ ਨਹੀਂ। ਲੋਕ ਕਹਿੰਦੇ ਨੇ ਗੁਣ ਤੇਰੇ ਨੇ, ਔਗਣ ਮੇਰੇ ਨੇ, ਪਰ ਮੈਂ ਤਾਂ ਕਹਿੰਦੀ ਹਾਂ ਜੇ ਗੁਣ ਤੇਰੇ ਨੇ ਤਾਂ ਔਗਣ ਮੇਰੇ ਕਿਵੇਂ ਹੋਏ? ਇਹ ਵੀ ਤਾਂ ਤੇਰੇ ਹੀ ਨੇ। ਇੱਕ ਵਾਰੀ ਮੁੱਠੀ ਵਿੱਚ ਪੈਸਾ ਤੱਕ ਨਹੀਂ ਸੀ ਸਿਜਦਾ ਕਰਨ ਲਈ। ਬੜਾ ਪਛਤਾਵਾ ਹੋਇਆ ਕਿ ਕਮਲੀਏ ਕੁੜੀਏ, ਤੇਰੀ ਸੁਰਤ ਕਿੱਥੇ ਸੀ? ਗੁਰੂ ਘਰ ਆਈ ਏ ਤੇ ਹੱਥ ਖਾਲੀ। ਫਿਰ ਸੋਚਿਆ ਗੁਰੂ ਤਾਂ ਕੁਝ ਨਹੀਂ ਕਹੇਗਾ, ਪਰ ਲੋਕ ਕੀ ਕਹਿਣਗੇ? ਕੀ ਕਰਾਂ, ਮੁੜ ਜਾਵਾਂ ਘਰ, ਪੈਸੇ ਲੈ ਕੇ ਆਵਾਂ ਜਾਂ ਕਿਸੇ ਤੋਂ ਮੰਗ ਲਵਾਂ? ਸਮਝ ਜਵਾਬ ਦੇ ਗਈ ਸੀ। ਇੱਕ ਦੋ ਵਾਰੀ ਬੇਟੇ ਨੇ ਵੀ ਗੁਰਦੁਆਰਾ ਸਾਹਿਬ ਤੋਂ ਆ ਕੇ ਮੈਨੂੰ ਪੈਸੇ ਫੜਾਉਂਦਿਆਂ ਕਿਹਾ, ਮਾਂ ਇਹ ਤਾਂ ਮੈਂ ਭੁੱਲ ਹੀ ਗਿਆ ਸੀ ਟੇਕਣੇ। ਮੈਂ ਚੁੱਪ ਹੋ ਜਾਣਾ। ਇਹ ਉਹ ਨਹੀਂ ਭੁੱਲਿਆ, ਮੈਂ ਤਾਂ ਆਪ ਅਕਸਰ ਭੁੱਲ ਜਾਂਦੀ ਹਾਂ। ਛੋਟੇ ਹੁੰਦਿਆਂ ਜਦੋਂ ਵਿਖਾਵੇ ਦਾ ਪਤਾ ਨਹੀਂ ਹੁੰਦਾ ਸੀ ਨਾ, ਖੈਰ ਪਾਠ ਸੁਣਦੇ, ਕੀਰਤਨ ਸੁਣਦੇ, ਉਸ ਦੀ ਭੇਟਾ। ਅਸੀਂ ਭਲਾ ਕੀ ਦੇ ਸਕਦੇ ਹਾਂ? ਸਾਡੇ ਦੋ ਟਕਿਆਂ ਨਾਲ ਕੀ ਹੁੰਦਾ? ਸਿਰਫ ਪਿਆਰ ਹੀ ਤਾਂ ਹੈ, ਬਾਕੀ ਬੂੰਦ ਬੂੰਦ ਨਾਲ ਦਰਿਆ ਭਰ ਜਾਂਦਾ। ਦੇਣ ਵਾਲਾ ਤਾਂ ਗੁਰੂ ਹੈ। ਸੋ ਇੱਧਰ ਉੱਧਰ ਦੀ ਸੋਚਦਿਆਂ ਸ਼ਰਮਿੰਦਗੀ ਜਿਹੀ ਵਿੱਚ ਸਿਰ ਰੱਖ ਦਿੱਤਾ ਉਸ ਦੇ ਅੱਗੇ ਤੇ ਨਾਲ ਹੀ ਆਵਾਜ਼ ਨਿਕਲੀ, ਹੋਰ ਤਾਂ ਕੁਝ ਨਹੀਂ ਹੈ ਮੇਰੇ ਕੋਲ, ਬਸ ਇਹੀ ਸਵੀਕਾਰ ਕਰ ਲੈ। ਫਿਰ ਸੋਚਿਆ ਇਹੀ ਤਾਂ ਧਰਿਆ ਨਹੀਂ ਸੀ ਗਿਆ ਅੱਜ ਤੱਕ। ਸੱਚਮੁੱਚ ਉਸ ਦਿਨ ਜੋ ਆਨੰਦ ਆਇਆ ਉਹ ਬਿਆਨ ਤੋਂ ਪਰੇ ਹੈ। ਹੁਣ ਅਕਸਰ ਹੀ ਉਸ ਦੀ ਦਹਿਲੀਜ਼ 'ਤੇ ਸਿਰ ਰੱਖ ਕੇ ਬੇਫਿਕਰ ਹੋ ਜਾਂਦੀ ਹਾਂ ਕਿ ਇਹ ਤੇਰਾ ਹੀ ਹੈ, ਇਸ ਦੀ ਲਾਜ ਰੱਖੀਂ। ਉਹ ਮੇਰੀ ਕਮਲੀ ਰਮਲੀ ਦੀ ਲਾਜ ਰੱਖਦਾ ਆਇਆ। ਮੈਨੂੰ ਬੜਾ ਮਾਣ ਹੈ, ਉਹ ਮੇਰਾ ਕੋਈ ਦੁੱਖ ਸੁੱਖ ਹੋਵੇ, ਹੌਲੀ ਜਿਹੀ ਦੱਸ ਆਉਂਦੇ ਉਸ ਨੂੰ ਤੇ ਉਹ ਹੌਲੀ ਜਿਹੀ ਹੱਲ ਕਰ ਦਿੰਦਾ। ਇਹ ਹੈ ਮੇਰੀ ਤੇ ਉਸ ਦੇ ਪ੍ਰੇਮ ਦੀ ਸੱਚੀ ਕਹਾਣੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।